ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਵੀਡੀਓ ਪੰਜਾਬ ਦੇ ਕਿਸਾਨਾਂ ਦੇ ਲਈ ਲੈ ਕੇ ਹਾਜ਼ਰ ਹਾਂ। ਅੱਜ ਗੱਲ ਕਰਾਂਗੇ ਆਪਾਂ ਬਾਸਮਤੀ ਦੇ ਰੇਟ ਦੇ ਬਾਰੇ ਕਿ ਇਸ ਸਾਲ 1509 ਬਾਸਮਤੀ ਰੇਟ ਦੇ ਵਿੱਚ ਕੀ ਵਾਧਾ ਘਾਟਾ ਹੈ। ਅਕਤੂਬਰ 4 ਤੋਂ ਬਾਅਦ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ, ਜੋ ਵੀ ਤਾਜ਼ਾ ਅਪਡੇਟ ਆਪਾਂ ਨੇ ਇਕੱਠੀ ਕੀਤੀ ਹੈ ਵੱਖ-ਵੱਖ ਮੰਡੀਆਂ ਦੇ ਵਿੱਚੋਂ ਜੋ ਖਬਰ ਆਈ ਹੈ, ਕਿਉਂਕਿ ਇਸ ਵੇਲੇ ਝੋਨੇ ਦੀ ਕਟਾਈ ਦਾ ਸੀਜ਼ਨ ਜ਼ੋਰ ਫੜ ਰਿਹਾ ਹੈ ਤੇ ਬਾਸਮਤੀ ਦੇ ਰੇਟ ਜਿਹੜੇ ਇਸ ਸਾਲ ਪਿਛਲੇ ਸਾਲ ਦੇ ਮੁਕਾਬਲੇ ਕਾਫੀ ਜ਼ਿਆਦਾ ਘੱਟ ਨੇ, ਜਿਹੜੇ ਕਿ ਕਿਸਾਨਾਂ ਦੇ ਲਈ ਇਸ ਵਾਰ ਘਾਟੇ ਦਾ ਸੌਦਾ ਬਣ ਰਹੇ ਨੇ। ਸੋ ਸ਼ੁਰੂਆਤ ਕਰਦੇ ਹਾਂ, ਕਿਉਂਕਿ ਆਪਣੇ ਚੈਨਲ ਨਾਲ Punjab Weather ਤੇ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਜੁੜੇ ਹੋਏ ਨੇ। ਸੋ ਇਸੇ ਕਰਕੇ ਕਿਸਾਨਾਂ ਲਈ ਚਲੋ ਵਿੱਚ ਵਿਚਾਲੇ ਕੁਝ ਇੱਕ ਦੋ ਜਾਣਕਾਰੀ ਵਾਲੀ ਵੀਡੀਓਜ਼ ਆਪਾਂ ਅਲੱਗ ਤੌਰ ਤੇ ਸਾਂਝੀਆਂ ਕਰ ਦਿੰਦੇ ਹਾਂ। ਸੋ ਗੱਲ ਕਰਦੇ ਹਾਂ ਸ਼ੁਰੂਆਤ ਮੰਡੀ ਦੇ ਖਬਰ ਦੀ। 1509 ਜਿੱਥੇ ਬਾਸਮਤੀ ਦਾ ਰੇਟ ਅੱਜ ਤੋਂ 15 ਕੁ ਦਿਨ ਪਹਿਲਾਂ ਗੱਲ ਕਰੀਏ ਤਾਂ 3000 ਤੇ ਜਾ ਰਹੇ ਸੀ, ਤਾਂ ਇੱਕ ਵਾਰ ਫਿਰ ਮੰਦੀ ਆਈ ਸੀ ਲਗਭਗ ਆਖਰੀ ਹਫ਼ਤੇ ਸਤੰਬਰ ਦੇ ਵਿੱਚ, ਤੇ ਰੇਟ ਘਟ ਕੇ 25-2600 ਦੇ ਆਸ-ਪਾਸ ਆ ਗਏ ਸਨ, ਜਿਹੜੇ ਕਿ ਪਿਛਲੇ ਸਾਲ ਦੇ ਮੁਕਾਬਲੇ 1000 ਤੋਂ ਲੈ ਕੇ 1200 ਰੁਪਏ ਤੱਕ ਘੱਟ ਸੀ। ਤੇ ਹੁਣ ਦੀ ਜਿਹੜੀ ਅਪਡੇਟ ਹੈ 4 ਅਕਤੂਬਰ ਤੋਂ, ਤਾਂ ਬਾਸਮਤੀ ਦੀ ਰੇਟ ਜਿਹੜੇ ਇੱਕ ਵਾਰ ਫਿਰ 2-300 ਰੁਪਏ ਦੀ ਥੋੜ੍ਹੀ ਬਹੁਤ ਹਲਕੀ ਫੁਲਕੀ ਤੇਜ਼ੀ ਦੇਖਣ ਨੂੰ ਮਿਲੀ ਹੈ। ਜੋ ਰੇਟ 26-2700 ਤੇ ਆ ਗਏ ਸੀ, ਤਾਂ ਉਹ ਰੇਟ ਹੁਣ 2800 ਤੋਂ ਲੈ ਕੇ 3000 ਤੱਕ ਜਾ ਰਹੇ ਨੇ। ਗੱਲ ਕਰੀਏ ਪੰਜਾਬ ਦੀ ਨਾਭਾ ਮੰਡੀ ਦੀ, ਜਿੱਥੇ ਰੇਟ ਆ ਜਿਹੜਾ 3000 ਲਗਭਗ 50-55 ਰੁਪਏ ਦੇ ਆਸ-ਪਾਸ ਜਿਹੜੀ ਟੋਪ ਦੀ ਕੁਆਲਿਟੀ ਆ 1509 ਲੱਗੀ ਹੈ, ਤੇ ਉੱਥੇ ਹੀ 1692 ਦਾ ਜਿਹੜਾ ਰੇਟ ਹੈ ਲਗਭਗ 2995 ਰੁਪਏ ਟੋਪ ਕੁਆਲਿਟੀ ਲੱਗਣ ਦੀ ਜਿਹੜੀ ਖਬਰ ਆ ਉਹ ਆਪਾਂ ਨੂੰ ਮਿਲੀ ਹੈ। ਤੇ ਉਸ ਤੋਂ ਇਲਾਵਾ ਖੰਨਾ ਮੰਡੀ ਦੀ ਗੱਲ ਕਰੀਏ ਤਾਂ ਖੰਨਾ ਮੰਡੀ ਦੇ ਵਿੱਚ ਵੀ ਜਿਹੜਾ ਰੇਟ ਆ ਲਗਭਗ 2850 ਰੁਪਏ ਤੋਂ ਲੈ ਕੇ 2995, 97 ਜੇ ਕਹਿ ਦਈਏ ਵੀ ਲਗਭਗ 3000 ਦੇ ਕਰੀਬ ਤੱਕ ਜਿਹੜਾ ਰੇਟ ਆ ਉਹ ਇਸ ਵਾਰ ਟੌਪ ਦਾ ਲੱਗਿਆ। ਪਿਛਲੇ ਇੱਕ ਦੋ ਦਿਨਾਂ ਦੀ ਜਿਹੜੀ ਅਪਡੇਟ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੇ ਉਸ ਤੋਂ ਬਾਅਦ ਗੱਲ ਕਰੀਏ ਚੀਕਾ ਮੰਡੀ, ਚੀਕਾ ਮੰਡੀ ਦੇ ਵਿੱਚ ਵੀ ਜਿਹੜਾ ਟੌਪ ਰੇਟ ਆ 1509 ਦਾ, ਉਹ ਲਗਭਗ ਆਪਾਂ ਨੂੰ 3025 ਰੁਪਏ ਦੇ ਆਸ-ਪਾਸ ਤੱਕ ਦੇਖਣ ਨੂੰ ਮਿਲਿਆ। ਤੇ ਸੰਗਰੂਰ ਮੰਡੀ ਦੀ ਗੱਲ ਕਰੀਏ, ਸੰਗਰੂਰ ਏਰੀਆ ਹੋ ਗਿਆ, ਇਹ ਨਾਲ ਪਟਿਆਲੇ ਦਾ ਇਲਾਕਾ ਹੋ ਗਿਆ, ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਰੇਟ ਲੱਗ ਰਹੇ ਨੇ ਉਹ ਲਗਭਗ ਸਾਂਝੇ ਤੌਰ ਤੇ ਤਿੰਨ ਚਾਰ ਮੰਡੀਆਂ ਦੇ ਰੇਟ ਪ੍ਰਾਪਤ ਹੋਏ ਨੇ, ਜਿਹਦੇ ਵਿੱਚ 2800 ਤੋਂ ਲੈ ਕੇ ਲਗਭਗ 2975 ਰੁਪਏ ਤੱਕ ਜਿਹੜਾ ਰੇਟ ਆ ਲੱਗਣ ਨੂੰ ਮਿਲਿਆ ਹੈ। ਤੇ ਉੱਥੇ ਗੱਲ ਕਰੀਏ ਅੰਮ੍ਰਿਤਸਰ ਮੰਡੀ ਦੀ, ਬਟਾਲਾ ਮੰਡੀ, ਇਹ ਇਲਾਕਾ ਹੋ ਗਿਆ ਮਾਝੇ ਦਾ ਖੇਤਰ ਦਾ, ਇਸ ਇਲਾਕੇ ਦੇ ਵਿੱਚ ਜਿਹੜਾ basmati 1509 ਦਾ ਰੇਟ ਹੈ ਉਹ ਲਗਭਗ ਆਪਾਂ ਨੂੰ 2815 ਰੁਪਏ ਤੋਂ ਲੈ ਕੇ 3025 ਰੁਪਏ ਦੇ ਵਿਚਕਾਰ ਰੇਟ ਲੱਗੇ ਨੇ, ਜਿਹੜੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਵੱਧ ਘੱਟ ਨੇ। ਤਾਂ ਪੰਜਾਬ ਤੋਂ ਬਾਹਰ ਜੇ ਗੱਲ ਕਰੀਏ ਹਰਿਆਣੇ ਦੀਆਂ ਮੰਡੀਆਂ ਦੀ, ਜੀਂਦ ਹੋ ਗਿਆ, ਕੈਥਲ ਹੋ ਗਿਆ ਜਾਂ ਸਿਰਸਾ ਮੰਡੀ ਹੋ ਗਈ, ਇਹ ਜਿਹੜੇ ਇਲਾਕੇ ਪੈ ਜਾਂਦੇ ਨੇ ਪੰਜਾਬ ਤੋਂ ਬਾਹਰ ਯੂਪੀ ਹਰਿਆਣੇ ਦੀਆਂ ਮੰਡੀਆਂ, ਤਾਂ ਇਹਨਾਂ ਵਿੱਚ ਜਿਹੜਾ ਰੇਟ ਆ 3000 ਤੋਂ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪਲੱਸ ਰੇਟ ਚੱਲ ਰਿਹਾ, 3020, 25 ਤੋਂ ਲੈ ਕੇ 50-60 ਰੁਪਏ ਦੇ ਆਸ-ਪਾਸ। ਇੱਕ ਦੋ ਖੇਤਰਾਂ ਵਿੱਚ ਮੰਡੀਆਂ ਵਿੱਚ ਜਿਹੜਾ ਰੇਟ ਆ 3100 ਤੱਕ ਵੀ ਦੇਖਣ ਨੂੰ ਮਿਲਿਆ ਹੈ। ਸੋ ਇਸ ਤਰ੍ਹਾਂ ਆਪਾਂ ਇਹ ਕੁੱਲ ਮਿਲਾ ਕੇ ਕਹੀਏ ਤਾਂ ਰੇਟ ਨੇੜੇ ਲਗਭਗ 2800 ਤੋਂ ਲੈ ਕੇ 3000 ਦੇ ਆਸ-ਪਾਸ ਚੱਲ ਰਹੇ ਨੇ। 200 ਰੁਪਏ ਦਾ ਜਿਹੜਾ ਘਾਟਾ ਵਾਧਾ ਕੁਆਲਿਟੀ ਦੇ ਆਧਾਰ ਤੇ ਆ, ਜਿਹੜੀ ਕੋਈ ਘੱਟ ਕੁਆਲਿਟੀ ਆ ਉਹਦਾ ਰੇਟ ਘੱਟ ਆ, ਜਿਹੜੀ ਚੰਗੀ ਕੁਆਲਿਟੀ ਆ ਉਹ 3000 ਜਾਂ 3000 ਤੋਂ ਕੁਛ ਰੁਪਈਏ।